ਨੀ ਜਦ ਤੂੰ ਆਈ ਮੁਕਲਾਵੇ, ਤੇਰੇ ਕੋਲੋਂ ਵਾਸ਼ਨਾ ਆਵੇ। ਨੀ ਤੂੰ ਕਿੱਥੋਂ ਲਿਆ ਸੀ ਇਹ ਅਤਰ ਫੁਲੇਲ? ਨੀ ਤੂੰ ਕਿੱਥੋਂ ਲਿਆ ਸੀ ਇਹ ਅਤਰ ਫੁਲੇਲ? ਵੇ ਜਦ ਮੈਂ ਆਈ ਮੁਕਲਾਵੇ, ਮੇਰੇ ਕੋਲੋਂ ਵਾਸ਼ਨਾ ਆਵੇ। ਇਹ ਤਾਂ ਮਾਂ ਨੇ ਦਿੱਤਾ ਸੀ ਮੈਨੂੰ ਅਤਰ ਫੁਲੇਲ, ਇਹ ਤਾਂ ਮਾਂ ਨੇ ਦਿੱਤਾ ਸੀ ਮੈਨੂੰ ਅਤਰ ਫੁਲੇਲ। ਨੀ ਮੈਂ ਭੇਜਾਂ ਮੇਰੀ ਮਾਂ, ਨੀ ਸਦਾਵਾਂ ਤੇਰੀ ਮਾਂ ਨੂੰ। ਨੀ ਮੈਂ ਭੇਜਾਂ ਮੇਰੀ ਮਾਂ, ਨੀ ਸਦਾਵਾਂ ਤੇਰੀ ਮਾਂ ਨੂੰ। ਉਹ ਤੋਂ ਸਾਰਾ ਪਤਾ ਕਰਾਵਾਂ, ਨੀ ਦੱਸ ਕਿੱਥੋਂ ਲਿਆ ਸੀ, ਨੀ ਦੱਸ ਕਿੱਥੋਂ ਲਿਆ ਸੀ ਇਹ ਅਤਰ ਫੁਲੇਲ। ਵੇ ਨਾ ਭੇਜੀ ਤੇਰੀ ਮਾਂ, ਨਾ ਸਦਾਵੀਂ ਮੇਰੀ ਮਾਂ ਨੂੰ। ਵੇ ਨਾ ਭੇਜੀ ਤੇਰੀ ਮਾਂ, ਨਾ ਸਦਾਵੀਂ ਮੇਰੀ ਮਾਂ ਨੂੰ। ਮੇਰੀ ਭੈਣ ਤੋਂ ਲਿਆ ਵੇ ਮੈਂ ਅਤਰ ਫੁਲੇਲ, ਮੇਰੀ ਭੈਣ ਤੋਂ ਲਿਆ ਵੇ ਮੈਂ ਅਤਰ ਫੁਲੇਲ। ਨੀ ਮੈਂ ਭੇਜਾਂ ਸਾਡੀ ਨੈਣ, ਨੀ ਸਦਾਵਾਂ ਤੇਰੀ ਭੈਣ। ਨੀ ਮੈਂ ਭੇਜਾਂ ਸਾਡੀ ਨੈਣ ਤੇ ਸਦਾਵਾਂ ਤੇਰੀ ਭੈਣ। ਉਹ ਤੋਂ ਸਾਰਾ ਪਤਾ ਕਰਾਵਾਂ, ਨੀ ਦੱਸ ਕਿੱਥੋਂ ਲਿਆ ਸੀ, ਨੀ ਦੱਸ ਕਿੱਥੋਂ ਲਿਆ ਸੀ ਇਹ ਅਤਰ ਫੁਲੇਲ। ਵੇ ਨਾ ਭੇਜੀ ਤੁਹਾਡੀ ਨੈਣ, ਨਾ ਸਦਾਵੀਂ ਮੇਰੀ ਭੈਣ। ਮੇਰੀ ਭਾਬੀ ਤੋਂ ਲਿਆ ਸੀ ਵੇ ਅਤਰ ਫੁਲੇਲ, ਮੇਰੀ ਭਾਬੀ ਤੋਂ ਲਿਆ ਸੀ ਵੇ ਅਤਰ ਫੁਲੇਲ। ਨੀ ਮੈਂ ਭੇਜਾਂ ਸਾਡਾ ਲਾਗੀ, ਨੀ ਸਦਾਵਾਂ ਤੇਰੀ ਭਾਬੀ। ਨੀ ਮੈਂ ਭੇਜਾਂ ਸਾਡਾ ਲਾਗੀ, ਨੀ ਸਦਾਵਾਂ ਤੇਰੀ ਭਾਬੀ। ਉਹ ਤੋਂ ਸਾਰਾ ਪਤਾ ਕਰਾਵਾਂ, ਨੀ ਦੱਸ ਕਿੱਥੋਂ ਲਿਆ ਸੀ, ਨੀ ਦੱਸ ਕਿੱਥੋਂ ਲਿਆ ਸੀ ਇਹ ਅਤਰ ਫੁਲੇਲ। ਨੀ ਦੱਸ ਕਿੱਥੋਂ ਲਿਆ ਸੀ ਇਹ ਅਤਰ ਫੁਲੇਲ। ਵੇ ਨਾ ਭੇਜੀ ਤੁਹਾਡਾ ਲਾਗੀ, ਨਾ ਸਦਾਈ ਮੇਰੀ ਭਾਬੀ। ਵੇ ਨਾ ਭੇਜੀ ਤੁਹਾਡਾ ਲਾਗੀ, ਨਾ ਸਦਾਈ ਮੇਰੀ ਭਾਬੀ। ਮੈਂ ਸਹੇਲੀ ਤੋਂ ਲਿਆ ਇਹ ਅਤਰ ਫੁਲੇਲ, ਮੈਂ ਸਹੇਲੀ ਤੋਂ ਲਿਆ ਇਹ ਅਤਰ ਫੁਲੇਲ। ਨੀ ਮੈਂ ਭੇਜਾਂ ਮੇਰਾ ਬੇਲੀ ਤੇ ਸਦਾਵਾਂ ਤੇਰੀ ਸਹੇਲੀ। ਨੀ ਮੈਂ ਭੇਜਾਂ ਮੇਰਾ ਬੇਲੀ, ਨੀ ਸਦਾਵਾਂ ਤੇਰੀ ਸਹੇਲੀ। ਉਹ ਤੋਂ ਸਾਰਾ ਪਤਾ ਕਰਾਵਾਂ, ਨੀ ਦੱਸ ਕਿੱਥੋਂ ਲਿਆ ਸੀ, ਨੀ ਦੱਸ ਕਿੱਥੋਂ ਲਿਆ ਸੀ ਇਹ ਅਤਰ ਫੁਲੇਲ। ਵੇ ਤੂੰ ਸੱਦ ਲੈ ਆਪਣਾ ਬੇਲੀ, ਨਾ ਸਦਾਵੀਂ ਮੇਰੀ ਸਹੇਲੀ। ਵੇ ਤੂੰ ਸੱਦ ਲੈ ਆਪਣਾ ਬੇਲੀ, ਨਾ ਸਦਾਵੀਂ ਮੇਰੀ ਸਹੇਲੀ। ਤੇਰੀ ਜੇਬ ਚੋਂ ਲਿਆ ਸੀ ਮੈਂ ਤਾਂ ਅਤਰ ਫੁਲੇਲ, ਤੇਰੀ ਜੇਬ ਚੋਂ ਲਿਆ ਸੀ ਤਾਂ ਅਤਰ ਫੁਲੇਲ।